ਜਲੰਧਰ ਦੇ ਪਠਾਨਕੋਟ ਬਾਈਪਾਸ ਚੌਂਕ ਦੇ ਕੋਲ ਦੁੱਧ ਨਾਲ ਭਰੇ ਟੈਂਕਰ ਦੀ ਬ੍ਰੇਕ ਨਾ ਲੱਗਣ ਦੇ ਕਾਰਨ ਟੈਂਕਰ ਰੈੱਡ ਲਾਈਟ ਤੇ ਖੜ੍ਹੇ ਵਾਹਨਾਂ ਦੇ ਨਾਲ ਟਕਰਾ ਗਿਆ, ਜਿਸ ਵਿੱਚ ਤਿੰਨ ਤੋਂ ਚਾਰ ਗੱਡੀਆਂ ਦਾ ਜ਼ਿਆਦਾ ਨੁਕਸਾਨ ਹੋਇਆ ਅਤੇ ਦੋ ਆਟੋ ਰਿਕਸ਼ੇ ਵੀ ਪੂਰੀ ਤਰ੍ਹਾਂ ਡੈਮੇਜ ਹੋ ਗਏ। ਮਿਲੀ ਜਾਣਕਾਰੀ ਅਨੁਸਾਰ ਆਟੋ ਚਾਲਕ ਦਾ ਪੈਰ ਟੁੱਟ ਗਿਆ। ਬਚਾਅ ਇਹ ਰਿਹਾ ਕਿ ਇਸ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਕਾਰ ਚਾਲਕਾਂ ਨੇ ਕਾਫੀ ਹੰਗਾਮਾ ਕੀਤਾ। ਮੌਕੇ ਤੇ ਪਹੁੰਚ ਕੇ ਪੁਲਿਸ ਨੇ ਮਾਹੌਲ ਨੂੰ ਸ਼ਾਂਤ ਕਰਵਾਇਆ ਅਤੇ ਡਰਾਈਵਰ ਨੂੰ ਪੁਲਿਸ ਸਟੇਸ਼ਨ ਲੈ ਗਏ। ਮੌਕੇ ਤੇ ਪਹੁੰਚੇ ਪੁਲਿਸ ਮੁਲਾਜ਼ਮ ਏਐਸਆਈ ਬਲਜੀਤ ਸਿੰਘ ਨੇ ਦੱਸਿਆ ਕਿ ਪਠਾਨਕੋਟ ਬਾਈਪਾਸ ਚੌਂਕ ਵਿੱਚ ਰੈੱਡ ਲਾਈਟ ਤੇ ਅੱਠ ਦਸ ਗੱਡੀਆਂ ਖੜ੍ਹੀਆਂ ਸੀ ਕਿ ਪਿੱਛੋਂ ਤੋਂ ਇੱਕ ਟੈਂਕਰ ਆਇਆ, ਜਿਸ ਦੀ ਬ੍ਰੇਕ ਨਹੀਂ ਲੱਗੀ, ਜਿਸ ਵਜ੍ਹਾ ਨਾਲ ਇਹ ਸਾਰੀ ਘਟਨਾ ਹੋਈ ਹੈ। ਪਰ ਇਸ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਦੋ ਲੋਕ ਜ਼ਖਮੀ ਜ਼ਰੂਰ ਹੋਏ ਹਨ। ਟੈਂਕਰ ਜਲੰਧਰ ਦੇ ਪੀਏਪੀ ਵੱਲੋਂ ਆ ਰਿਹਾ ਸੀ ਅਤੇ ਅੰਮ੍ਰਿਤਸਰ ਨੂੰ ਜਾਣ ਵਾਲਾ ਸੀ।
ਕੀ ਨਾਂ ਕੀ ਆਪਣਾ, ਦੱਸਿਓ।
ਆਉਂਦਾ ਮੈਂ ਕਿਹਾ ਮਗਲ ਜੀ
ਗੱਲ ਕਹਿੰਦਾ ਕਿਹੜੇ ਸ਼ਹਿਰ ਦੇ ਤੁਸੀਂ?
ਮੋਗੇ ਦੇ।
ਮੋਗੇ ਦੇ। ਭਾਈ, ਟਰੱਕ ਤੁਸੀਂ ਚਲਾਉਂਦੇ ਸੀ?
ਨਹੀਂ ਜੀ।
ਇਹ ਚਲਾ, ਹੋਰ ਕੌਣ ਚਲਾਉਂਦਾ ਸੀ?
ਉਹ ਮੈਂ ਤਾਂ ਹੁਣ ਆਇਆ ਭਰਾ।
ਇਹ ਚਲਾਉਂਦਾ ਸੀ।
ਭਾਈ, ਆਹੀ ਚਲਾਉਂਦੇ?
ਆਪ ਦੇਖਿਆ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਬਲਜੀਤ ਸਿੰਘ ਐਸਆਈ।
ਕੀ ਹੈਗਾ ਸਰ ਇਹ ਮਾਮਲਾ?
ਅੱਠ ਨੰਬਰ ਥਾਣਾ। ਮਾਮਲੇ ਆ ਵੀ ਲਾਈਟ ਹੋਈ ਸੀ, ਗੱਡੀਆਂ ਅੱਠ ਦਾ ਪਹਿਲਾਂ ਖੜੀਆਂ ਸੀ ਲਾਈਟ ਤੇ, ਪਿੱਛੋਂ ਇੱਕ ਦੁੱਧ ਵਾਲਾ ਕੈਂਟਰ ਆਇਆ, ਤੇਜ਼ ਸੀ ਵੈਸੇ ਕਾਫੀ। ਜਦੋਂ ਉਹਨੇ ਬ੍ਰੇਕ ਲਾਈ, ਉਹਦੀ ਬ੍ਰੇਕ ਨਹੀਂ ਲੱਗੀ ਤੇ ਗੱਡੀਆਂ ਉੱਤੇ ਟੱਚ ਕਰ ਗਿਆ, ਉਹ ਵੱਜ ਗਈ ਬਸ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ, ਜ਼ਖਮੀ ਹੈ ਇੱਕ ਦੋ ਬੰਦੇ, ਬਾਕੀ ਸਾਰਾ ਕੁਝ ਠੀਕ ਹੈ। ਇਧਰੋਂ ਆਇਆ ਅੰਮ੍ਰਿਤਸਰ ਵੱਲੋਂ ਆ, ਜਿਹੜਾ ਜਲੰਧਰ ਪੀਏਪੀ ਵੱਲੋਂ ਆਇਆ ਤੇ ਅੰਮ੍ਰਿਤਸਰ ਜਾਣਾ ਸੀ।
ਸਰ, ਕੀ ਕਾਰਵਾਈ ਕਰ ਰਹੇ ਫਿਰ?
ਤਾਂ ਬਸ ਵੇਖ ਕੇ ਜੋ ਕਾਰਵਾਈ ਬਣਦੀ ਐਕਸੀਡੈਂਟ ਦੀ ਧਾਰਾ।
ਤੇ ਲੋਕਾਂ ਦਾ ਕਹਿਣਾ ਕਿ ਬ੍ਰੇਕ ਦਾ ਕੋਈ ਕਾਰਨ, ਡਰਾਈਵਰ ਨੇ ਨਸ਼ਾ ਕੀਤਾ ਹੋਇਆ ਸੀ।
ਨਹੀਂ, ਨਸ਼ਾ ਕੋਈ ਨਹੀਂ ਕੀਤਾ, ਆਪਾਂ ਕਹਿ ਦਈਏ ਕੋਈ ਨਸ਼ਾ ਨਹੀਂ ਕਿਸੇ ਨੇ।
ਤੇ ਡਰਾਈਵਰ ਅਰੈਸਟ ਕਰਨਾ?
ਡਰਾਈਵਰ ਗ੍ਰਿਫਤਾਰ ਕਰ ਲਿਆ।
ਕੋਈ ਜਾਨੀ ਨੁਕਸਾਨ ਤੇ ਨਹੀਂ?